ਜਿਹਨੂੰ ਪੰਜਾਬ ਦੇ ਵਿੱਚ ਐਡਾ ਵੱਡਾ ਲੋਕ ਦਾਸ ਸਮਝਦੇ ਨਾ, ਉਹ ਮਾਈਕ ਫੜ ਕੇ ਕਹਿ ਰਿਹਾ ਕਿ ਮੈਂ ਜਦੋਂ 8ਵੀਂ ਕਲਾਸ 'ਚ ਪੜ੍ਹਦਾ ਸੀ ਨਾ, ਮੈਂ ਮਹਿਮਾ ਚੌਧਰੀ ਦਾ ਬੜਾ ਦੀਵਾਨਾ ਸੀ। ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ, ਤੇ ਫੇਰਦਾ ਜ਼ਰੂਰ।
ਬੋਲਿਆ, ਕਿਸ ਤਰੀਕੇ ਸੇ ਹੱਕ ਨਾਲ ਬੋਲਿਆ? ਸਾਹਮਣੇ ਤਾਂ ਤੂੰ ਜੁੱਤੀਆਂ ਦੀ ਗੱਲ ਕਰਦਾ, ਆ ਤੇਰੇ ਸਿਰ 'ਚ ਮੈਂ ਜੁੱਤੀ ਮਾਰਦੀ ਆ। ਪਹਿਲੀ ਜੁੱਤੀ ਮੈਂ।
ਮੁਰਦਾਬਾਦ! ਇਕਬਾਲ ਗਿੱਲ ਮੁਰਦਾਬਾਦ!
ਸਾਰੇ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਪਿਛਲੇ ਕਈ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਹ ਬੰਦਾ ਇਕਬਾਲ ਮਸੀਹ, ਜੋ ਮਸੀਹ ਕਹਿਲਾਣੇ ਦੇ ਕਾਬਿਲ ਨਹੀਂ ਹੈ ਬਿਲਕੁਲ ਵੀ, ਇਹ ਸਾਡੇ ਪ੍ਰੋਫਿਟ ਜੀ ਬਾਰੇ ਬਹੁਤ ਅੰਟ ਸ਼ੰਟ ਗਲਤ ਬੋਲ ਰਿਹਾ, ਜੋ ਨਹੀਂ ਬਰਦਾਸ਼ਤ ਕੀਤਾ ਜਾਏਗਾ।
ਲੋਕ ਦਾਸ ਸਮਝਦੇ ਨਾ, ਉਹ ਮਾਈਕ ਫੜ ਕੇ ਕਹਿ ਰਿਹਾ ਕਿ ਮੈਂ ਜਦੋਂ 8ਵੀਂ ਕਲਾਸ 'ਚ ਪੜ੍ਹਦਾ ਸੀ ਨਾ, ਮੈਂ ਮਹਿਮਾ ਚੌਧਰੀ ਦਾ ਬੜਾ ਦੀਵਾਨਾ ਸੀ। ਜੁੱਤੀ ਅਗਰ ਮੈਂ ਹੁੰਦਾ ਨਾ ਉੱਥੇ, ਤੇ ਫੇਰਦਾ ਜ਼ਰੂਰ, ਕਿਉਂਕਿ ਖੁਦਾ ਦਾ ਆਤਮਾ ਜਲਨ ਰੱਖਣ ਵਾਲਾ ਆਤਮਾ।
ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰੇਗਾ। ਸਾਡਾ ਮਸੀਹ ਭਾਈਚਾਰਾ ਪ੍ਰੇਮ ਦਾ ਸਬਕ ਸਿਖਾਉਂਦਾ ਸਭ ਨੂੰ, ਪਰ ਇਹ ਬੰਦਾ ਸਭ ਵਿੱਚ ਪਾੜ ਪਵਾਉਣਾ ਚਾਹੁੰਦਾ ਔਰ ਲੜਾਈਆਂ ਝਗੜੇ ਕਰਵਾਉਣਾ ਚਾਹੁੰਦਾ। ਔਰ ਅੱਜ ਦੀ ਸਰਕਾਰ ਇਸ ਨੂੰ ਬਿਲਕੁਲ ਬਰਦਾਸ਼ਤ ਨਾ ਕਰੇ। ਅਗਰ ਬਿਲਕੁਲ ਇਸ ਤੇ ਪਰਚਾ ਹੋਣਾ ਚਾਹੀਦਾ, ਨਹੀਂ ਜੋ ਬੰਦਾ ਅੱਜ ਬੋਲ ਰਿਹਾ ਹੈ, ਕੱਲ੍ਹ ਨੂੰ ਹੋਰ ਵੀ ਬਹੁਤ ਵੱਧ ਸਕਦਾ। ਇਸ ਦਾ ਅੱਜ ਹੀ ਮੂੰਹ ਬੰਦ ਕਰਵਾ ਦੇਣਾ ਚਾਹੀਦਾ।
ਇਹ ਕਹਿ ਰਿਹਾ, ਮੈਂ ਜੇ ਪੰਜਾਬ 'ਚ ਹੁੰਦਾ ਤਾਂ ਮੈਂ ਆਹ ਕਰਦਾ, ਉਹ ਕਰਦਾ। ਅਸੀਂ ਟਿਕਟ ਲੈ ਕੇ ਦਿੰਨੇ ਆ, ਆ ਜਾ। ਅਸੀਂ ਆਪਣੇ ਕੋਲੋਂ ਟਿਕਟ ਲੈਂਦੇ ਆ, ਆ ਜਾ, ਤੈਨੂੰ ਦੱਸੀਏ ਕੀ ਹੁੰਦਾ, ਜਨਾਨੀ ਨੂੰ ਗੁੱਤ ਫੜ ਕੇ ਕਿੱਦਾਂ ਥੱਲੇ ਲਾਹੁਣਾ, ਤੈਨੂੰ ਪਤਾ ਹੋਊਗਾ। ਤੇਰੇ ਘਰ ਦੇ ਵਿੱਚ ਹੁੰਦੀਆਂ ਹੋਣਗੀਆਂ, ਤੇਰੇ ਘਰ ਵੀ ਜਨਾਨੀਆਂ। ਤੂੰ ਪ੍ਰੋਫਿਟ ਜੀ ਨੂੰ ਗਲਤ ਬੋਲਿਆ, ਕਿਸ ਤਰੀਕੇ ਸੇ ਹੱਕ ਨਾਲ ਬੋਲਿਆ? ਸਾਹਮਣੇ ਤਾਂ ਤੂੰ ਜੁੱਤੀਆਂ ਦੀ ਗੱਲ ਕਰਦਾ, ਆ ਤੇਰੇ ਸਿਰ 'ਚ ਮੈਂ ਜੁੱਤੀ ਮਾਰਦੀ ਆ। ਪਹਿਲੀ ਜੁੱਤੀ ਮੈਂ।
ਮੇਰੇ ਬਾਬੇ ਜੀ ਦੇ ਖਿਲਾਫ ਕੋਈ ਬੋਲੇਗਾ, ਅਸੀਂ ਨਹੀਂ ਬਰਦਾਸ਼ਤ ਨਹੀਂ ਹੋਏਗੀ। ਸਾਡੇ ਬਾਬਾ ਜੀ ਨੇ ਕੋਈ ਚੰਗੇ ਕੰਮ ਕਰਦੇ, ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਹੈ ਕਿ ਨਹੀਂ? ਅੱਜ ਪਾਪੇ ਜੀ ਦੇ ਖਿਲਾਫ ਕੋਈ ਬੋਲੇਗਾ ਤਾਂ ਸਾਤੋਂ ਨਹੀਂ ਬਰਦਾਸ਼ਤ ਹੋਣੀ। ਜਿਹੜਾ ਤੂੰ ਗਲਤ ਬੋਲਣ ਡਿਆ ਨਾ, ਇਹ ਤੈਨੂੰ ਪ੍ਰਮਾਤਮਾ ਪ੍ਰਭੂ ਪਿਤਾ ਪਰਮੇਸ਼ਰ ਤੈਨੂੰ ਦੇਖੇਗਾ, ਸਾਂਭੇਗਾ ਤੈਨੂੰ। ਤੈਨੂੰ ਏਦਾਂ ਨਹੀਂ ਕਿ
ਸਾਡੀ ਹਾਏ ਲੱਗੂ, ਹਾਏ।
ਜਿਹੜੇ ਚਰਚਾਂ ਦੇ ਪ੍ਰਧਾਨਾਂ ਨੇ ਤੈਨੂੰ
ਸਾਡੇ ਪਾਪਾ ਜੀ ਨੂੰ ਗਲਤ ਬੋਲ ਕੇ ਤੂੰ ਗਲਤ ਆਪਣੀ ਮੂੰਹ ਨੂੰ ਕਰਨੀ ਆ, ਤੇਰਾ ਮੂੰਹ ਕਾਲਾ ਹੋ ਜਾਏ। ਮੇਰੇ ਪਾਪੇ ਦੇ ਬੇਖਿਲਾਫ ਤੂੰ ਗਲਤ ਬੋਲਣ ਡਿਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਮੈਂ ਰੋ ਰੋ ਕੇ ਕੱਟੀ ਰਾਤ। ਤੂੰ ਗਲਤ ਬੋਲਣ ਡਿਆ, ਤੂੰ ਗਲਤ ਵਾ ਬੰਦਿਆ, ਤੂੰ ਗਲਤ ਆ। ਪਰਮਾਤਮਾ ਤੈਨੂੰ ਦੇਖਦਾ, ਪ੍ਰਭੂ ਪਿਤਾ ਪਰਮੇਸ਼ਰ ਦੇਖਦਾ, ਤੈਨੂੰ ਸਰਾਪ ਮਿਲੂਗਾ ਮੇਰਾ, ਤੈਨੂੰ ਸਰਾਪ ਮਿਲੂਗਾ ਮੇਰਾ, ਤੈਨੂੰ।
ਜਿਹੜੇ ਤੈਨੂੰ ਚਰਚਾਂ ਨੇ ਖਰੀਦਿਆ, ਜਿਹੜੇ ਤੈਨੂੰ ਪ੍ਰਧਾਨਾਂ ਨੇ ਪੈਸੇ ਦਿੱਤੇ ਆ, ਸਾਨੂੰ ਦੱਸ ਕਿੰਨਾ ਪੈਸਾ ਚਾਹੀਦਾ ਤੈਨੂੰ ਖਰੀਦਣ ਵਾਸਤੇ? ਤੂੰ ਵਿਕਿਆ ਹੋਇਆ? ਮਸੀਹ ਲੋਕ ਵਿਕਦੇ ਨਹੀਂ।
ਪਾਪਾ ਜੀ,
ਮਸੀਹ ਲੋਕ ਪੈਸੇ ਮਗਰ ਨਹੀਂ ਭੱਜਦੇ।
ਪਾਪਾ ਜੀ,
ਇਮਾਨਦਾਰ ਹੈ, ਇਮਾਨਦਾਰ ਹੈ ਸਾਡੇ ਪ੍ਰੋਫਿਟ ਜੀ, ਇਮਾਨਦਾਰ ਹੈ। ਤੂੰ ਗਲਤ ਹੈ।
ਸਾਡੇ ਪਾਪੇ ਦੇ ਬੇਖਿਲਾਫ ਤੂੰ ਚੱਲਦਾ ਆ, ਗਲਤ ਬੋਲਦਾ ਪਿਆ ਆ। ਤੂੰ ਬੇਖਿਲਾਫ ਗੰਦਾ ਬੰਦਾ ਆ ਤੂੰ। ਕਹਿੰਦੇ ਨੇ ਪਰਚਾ ਹੋਣਾ ਚਾਹੀਦਾ ਤੈਨੂੰ, ਜੇਲ੍ਹ ਹੋਣਾ ਚਾਹੀਦਾ। ਪ੍ਰਭੂ ਪਿਤਾ ਪਰਮੇਸ਼ਰ ਤੈਨੂੰ ਜੇਲ੍ਹ ਵਿੱਚ ਕਰੇ, ਕਰੇ ਪਰਚਾ ਹੋਊਗਾ, ਅੰਦਰ ਕਰਾਉਣ।
ਬਜਿੰਦਰ ਨੂੰ ਕਿਆ ਕਹਿੰਦਾ? ਬਜਿੰਦਰ ਬਜਿੰਦਰ ਕਰਦਾ ਹੈ। ਜਿਹੜਾ ਤੂੰ ਦੂਜਾ ਫਿਰਦਾ ਹੈ ਨਾ, ਕਹਿੰਦਾ ਆਪਾਂ ਪ੍ਰਧਾਨ ਬਣਾ ਫਿਰਦਾ ਤੂੰ ਬਜਿੰਦਰ ਬਜਿੰਦਰ। ਆ ਤੈਨੂੰ ਸਿਖਾਂਦੇ ਕਿ ਬਜਿੰਦਰ ਕਿਆ ਚੀਜ਼ ਹੈ। ਤੈਨੂੰ ਬੋਲਣ ਪਹਿਲੇ ਬੋਲਣਾ ਹੀ
ਬੋਲਣਾ ਸਿੱਖ, ਭਾਸ਼ਾ ਸਿੱਖ ਆਪਣੀ, ਸਹੀ ਕਰ ਇਹਨੂੰ, ਤਮੀਜ਼ ਸਿੱਖ।
ਵਚਨ, ਵਚਨ।
ਨਹੀਂ ਸਿੱਖਣਾ।
ਬੰਦੇ ਨੂੰ ਚੰਗਾ ਨਹੀਂ ਕਹਿਣਾ ਤੇ ਮਾੜਾ ਵੀ ਨਾ ਕਹੀਂ।
ਅਸੀਂ ਸਿਖਾਉਂਦੇ, ਆ ਜਾ।
ਕਹਿੰਦੇ ਮਾੜਾ ਵੀ ਨਾ ਕਹੀਂ।
ਆ ਤੈਨੂੰ ਸਿਖਾਉਂਦੇ ਕਿੱਦਾਂ ਬੋਲੀਦਾ। ਸਾਹਮਣੇ ਦਾ।
ਪਰਮੇਸ਼ਰ ਨੂੰ ਨਹੀਂ ਮਾੜਾ ਵੀ ਨਾ ਕਹੀਂ ਉਹ ਬੰਦਿਆ।
ਤੂੰ ਜਨਾਨੀਆਂ ਨੂੰ ਕਹਿ ਨਾ, ਜਨਾਨੀਆਂ। ਜਨਾਨੀਆਂ ਘਰ ਦੇ ਵਿੱਚ
ਤੇਰਾ ਮੂੰਹ ਕਾਲਾ ਹੋ ਜਾਏ, ਰੱਬ ਕਰਕੇ ਤੇਰਾ ਮੂੰਹ ਕਾਲਾ ਹੋ ਜਾਏ।
ਅਗਰ ਤੇਰੇ ਮੇਂ ਦਮ ਹੈ ਇਤਨਾ, ਤੈਨੂੰ ਟਿਕਟ ਵੀ ਭੇਜ ਦਿੰਦੇ ਅਸੀਂ।
ਆ ਜਾ।
ਤੂੰ ਆ ਤਾਂ ਸਹੀ ਇੱਥੇ, ਫੇਰ ਵੀ
ਜਿਹੜਾ ਤੈਨੂੰ ਖੜਾ ਹੋਣਾ, ਸਾਡੇ ਸਿਰ ਤੇ ਖੜਾ ਹੋਣਾ, ਆ ਤੈਨੂੰ ਟਿਕਟ ਦਵਾਈਏ। ਜੇ ਤੂੰ ਟਿਕਟ ਤੈਨੂੰ ਮਿਲ ਗਈ ਤੇ ਅਸੀਂ ਕੋਈ ਤੇਰੇ ਵਰਖਲਾਫ ਖੜਾ ਹੁੰਦੇ।
ਬਜਿੰਦਰ ਬਜਿੰਦਰ ਕਰਦਾ ਰਹਿੰਦਾ ਨਾ, ਤੈਨੂੰ ਬਜਿੰਦਰ ਚਰਚ ਤੇ ਸਿਖਾਉਂਦੇ, ਤੈਨੂੰ ਕੀ ਮਿਲਦਾ ਹੈ? ਆ ਕੇ ਤਾਂ ਦਿਖਾ ਤੂੰ ਇੱਥੇ।
ਦਿਖਾਣਾ ਸਾਨੂੰ।
ਬਾਰੇ ਗਲਤ ਬੋਲਿਆ।
ਇੱਥੇ ਆ ਕੇ ਦੇਖ ਸਾਡੇ ਪਾਪਾ ਜੀ ਤੱਕ ਸਾਨੂੰ ਕੀ ਦਿੰਦੇ ਆ ਤੇ ਤੂੰ ਕੀ ਸੋਚਦਾ ਹੈ ਇਸ ਗੱਲ ਨੂੰ? ਮਾੜਾ ਨਹੀਂ ਕਿਸੇ ਨੂੰ ਪਾਪਾ ਜੀ ਕਹਿੰਦੇ ਸਾਡੇ, ਸਾਨੂੰ ਚੰਗਾਈ ਮਿਲਦੀ ਆ।
ਇੱਕ ਇੱਕ ਬੰਦੇ ਨੂੰ ਸੁਸਮਾਚਾਰ ਸੁਣਾ ਕੇ ਅਸੀਂ ਬਚਾਉਂਦੇ। ਵਚਨ ਵਿੱਚ ਲਿਖਿਆ ਕਿ ਘਰ ਘਰ ਜਾਓ, ਸੁਸਮਾਚਾਰ ਸੁਣਾਓ। ਜੇ ਕੋਈ ਐਕਟਰ ਆਏ ਆ, ਜੇ ਐਕਟਰ ਆਏ ਆ, ਉਹ ਮਸੀਹ ਦਾ ਪ੍ਰਚਾਰ ਸੁਣ ਕੇ ਆਏ ਆ, ਉਹ ਮਸੀਹ ਦਾ ਪ੍ਰਚਾਰ ਸੁਣ ਕੇ ਆਏ ਆ। ਉਹਨਾਂ ਨੇ ਇੱਥੇ ਆ ਕੇ ਪ੍ਰਚਾਰ ਕੀਤਾ।
ਸਾਡੇ ਪਾਪਾ ਜੀ ਦਾ ਚਰਚ ਵਿੱਚ।
आ भी गए तो एक्टर, इसमें क्या कसूर है? वो भी तो इंसान ही है ना, एक इंसान है ना, वो भी तो परमेश्वर का वचन सुन के आया ना।
बोला तो उसके ऊपर
वो भी तो परमेश्वर का वचन सुन के आया। परमेश्वर का वचन क्या कहता है कि हम एक दूसरे को वचन सुनाओ और अपने उनको भी तो बचाने के लिए।
ਤੁਹਾਨੂੰ ਬਰਦਾਸ਼ਤ ਨਹੀਂ ਤੁਸੀਂ ਨਹੀਂ ਤੁਹਾਨੂੰ ਬਰਦਾਸ਼ਤ ਹੋਈ।
ਤੁਹਾਨੂੰ ਹੁੰਦੀ ਜੈਲਸੀ, ਸੜਦੇ ਹੋ ਤੁਸੀਂ, ਬਿਮਾਰੀ ਤੁਹਾਨੂੰ ਪੈਂਦੀ ਹੈ, ਸਾਹਮਣੇ ਰਹੋ। ਜਿਹੜੀ ਤੁਹਾਨੂੰ ਜੈਲਸੀ ਸਾਡੇ ਸਾਹਮਣੇ ਆ ਕੇ ਕੱਢੋ। ਤੁਸੀਂ ਪ੍ਰੋਫਿਟ ਜੀ ਕਿ ਪ੍ਰੋਫਿਟ ਜੀ, ਸਾਡੇ ਮੂੰਹ ਚੋਂ ਤਾਂ ਨਾਮ ਨਹੀਂ ਨਿਕਲਦਾ, ਇੰਨੇ ਰਿਸਪੈਕਟ ਯੋਗ ਹੈ। ਤੁਸੀਂ ਬਜਿੰਦਰ ਕਹਿੰਦੇ ਹੋ, ਤੁਸੀਂ ਕਹਿੰਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮਾਰ ਮਾਰ ਜੁੱਤੀਆਂ, ਮਾਰ ਮਾਰ, ਮਾਰੇ ਜੁੱਤੀਆਂ, ਮਾਰੇ ਜੁੱਤੀਆਂ।
हम सब लोग ये बदतमीजी बर्दाश्त नहीं करेंगे। जो हमारे आत्मिक पिता के खिलाफ बोलेगा, हम उसे छोड़ेंगे नहीं। तू जो भी है, जहां भी है, तू सामने आके बोल, हम तुम्हें बताएंगे मसीह परिवार कैसा होता है। हमारे आत्मिक पिता ने हमें संस्कार, अच्छा बोलना सिखाया है, हमें रहना सहना सिखाया है। और तू हमारे आत्मिक पिता के लिए बोलेगा, हम तुझे छोड़ेंगे नहीं। मैं प्रशासन से मांग करती हूँ, सबसे, उन अधिकारियों से कि वो आए और इसके खिलाफ एक्शन ले।
हम सब
जिसने गलत बोला है।
ਕੋ ਜੈ ਮਸੀਹ ਕੀ। ਮੈਂ ਪਰਮੇਸ਼ਰ ਦਾ ਦਾਸ ਪਾਸਟਰ ਕੇਸ਼। ਅੱਜ ਮੈਂ ਜੋ ਵੀ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਇੱਕ ਪਾਸਟਰ ਹੀ ਪਾਸਟਰ ਦੇ ਖਿਲਾਫ ਹੋਇਆ ਪਿਆ, ਪਰ ਬਹੁਤ ਗਲਤ ਗੱਲ ਆ। ਪਤਾ ਨਹੀਂ ਕੀ ਸਿੱਖਿਆ ਦੇ ਰਹੇ ਹੋ ਤੁਸੀਂ ਕਿ ਪ੍ਰੋਫਿਟ ਜੀ ਇਹੀ ਸਾਨੂੰ ਸਿਖਾਉਂਦੇ ਆ ਕਿ ਲੋਕ ਸਪਿਰਚੁਅਲ ਹੋਣ ਦਾ ਇੱਕ ਨਾਟਕ ਕਰ ਰਹੇ ਆ। ਮਤਲਬ ਕਹਿਣ ਦਾ ਕਿ ਤੁਸੀਂ ਕੀ, ਤੁਹਾਡੇ ਕਿਹੜੇ ਅਗੂਏ ਆ, ਕਿਹੜੇ ਤੁਹਾਡੇ ਜਿਹੜੇ ਅਗੂਏ ਜਿਨ੍ਹਾਂ ਨੇ ਤੁਹਾਨੂੰ ਪਾਸਟਰ ਠਹਿਰਾਇਆ, ਮਤਲਬ ਕਿ ਤੁਹਾਨੂੰ ਕਿਹੜੀ ਸਿੱਖਿਆ ਦਿੱਤੀ ਹੈਗੀ ਆ ਕਿ ਤੁਸੀਂ ਇੱਕ ਪਾਸਟਰ ਨੂੰ, ਪਤਾ ਨਹੀਂ ਕੌਣ ਹੈ, ਇਕਬਾਲ ਸਿੰਘ, ਇਕਬਾਲ ਗਿੱਲ USA ਤੋਂ ਬੋਲ ਰਿਹਾ, ਕਹਿ ਰਿਹਾ ਕਿ ਮੈਂ ਛਿੱਤਰ ਮਾਰੂੰਗਾ ਪਰਮੇਸ਼ਰ ਦੇ ਦਾਸ ਨੂੰ, ਕਿ ਉਹ ਕੀ ਕਰ ਰਿਹਾ। ਪਹਿਲਾਂ ਮੈਂ ਤੈਨੂੰ ਇਹ ਚਾਹੁੰਦਾ ਹਾਂ ਕਿ ਤੇਰੇ ਕੋਲੋਂ ਬਾਈਬਲ ਪਤਾ ਨਹੀਂ ਕਿਹੜੀ ਆ, ਤੇਰੇ ਕੋਲ ਪਤਾ ਨਹੀਂ ਕਿਹੜਾ ਪਰਮੇਸ਼ਰ ਆ। ਪਰਮੇਸ਼ਰ ਨੇ ਤਾਂ ਸਾਨੂੰ ਸਹਿਣ ਕਰਨਾ ਸਿਖਾਇਆ, ਮਾਫ ਕਰਨਾ ਸਿਖਾਇਆ। ਬਾਈਬਲ ਦੇ ਵਿੱਚ ਤਾਂ ਲਿਖਿਆ ਕਿ ਤੁਹਾਨੂੰ ਬਹੁਤ ਬਘਿਆੜ ਆਣਗੇ, ਖਾ ਲੈਣਗੇ। ਮੈਨੂੰ ਲੱਗਦਾ ਇੱਕ ਬਘਿਆੜ ਤੂੰ ਆ ਕਿ ਜੋ ਪੰਜਾਬ ਨੂੰ ਖਾਣ ਦੇ ਲਈ ਇਸ ਤਰ੍ਹਾਂ ਦੀ ਵੀਡੀਓ ਡਾਲ ਰਿਹਾ ਕਿ ਪਾਸਟਰਾਂ ਦੇ ਛਿੱਤਰ ਮਾਰੋ, ਜੇ ਕਰੋ, ਉਹ ਕਰੋ। ਮੈਂ ਕਹਿੰਦਾ ਆਪਣਾ ਮੂੰਹ ਬੰਦ ਰੱਖ, ਤੂੰ ਪਾਸਟਰ ਕਹਾਉਣ ਦੇ ਲਾਇਕ ਨਹੀਂ ਆ। ਤੂੰ ਮੈਨੂੰ ਲੱਗਦਾ ਕੋਈ ਢੋਂਗੀ ਆ, ਕੋਈ ਐਸਾ ਕੋਈ ਪਤਾ ਨਹੀਂ ਕਿੱਥੋਂ ਨਿਕਲਿਆ ਔਰ ਪਤਾ ਨਹੀਂ ਕਿਆ ਕਿਆ ਬੋਲੀ ਜਾ ਰਿਹਾ ਤੂੰ। ਕਿ ਅਸੀਂ ਸਹਿਣ ਕਰਨਾ ਵੀ ਜਾਣਦੇ ਆ ਔਰ ਲੜਨਾ ਤੇ ਅਸੀਂ ਜਾਣਦੇ ਨਹੀਂ ਆ, ਕਿਉਂਕਿ ਪਰਮੇਸ਼ਰ ਨੇ ਸਾਡੇ ਹੱਥ ਬੰਨ੍ਹਤੇ ਆ।
ਹਾਲੇਲੂਇਆ।
ਕਿਉਂਕਿ ਤੇਰੇ ਲਈ ਇਹੀ ਮੈਸੇਜ ਆ, ਆਪਣੀ ਵੀਡੀਓ ਡਿਲੀਟ ਕਰ, ਆਪਣੇ ਮੂੰਹ ਨੂੰ ਬੰਦ ਕਰ ਔਰ ਮੈਂ ਕਹਿ ਰਿਹਾ ਕਿ ਪਰਮੇਸ਼ਰ ਦੇ ਸੁਸਮਾਚਾਰ ਨੂੰ ਸਹੀ ਤਰੀਕੇ ਨਾਲ ਫੈਲਾ, ਨਾ ਕਿ ਇਸ ਤਰ੍ਹਾਂ ਕੋਈ ਪ੍ਰਚਾਰ ਕਰ। ਪਤਾ ਨਹੀਂ ਕਿੰਨੇ ਬੱਚਿਆਂ ਦੀ ਲਾਈਫ ਖਰਾਬ ਹੋਈ ਆ, ਕਿੰਨੇ ਲੋਕਾਂ ਦੀ ਲਾਈਫ ਖਰਾਬ ਹੋਈ ਆ ਕਿ ਛਿੱਤਰ ਮਾਰ ਰਹੇ ਪਾਸਟਰ ਦੇ ਖਿਲਾਫ। ਅਰੇ ਗਲਤੀ ਹੋ ਗਈ ਆ, ਪ੍ਰਭੂ ਕਹਿੰਦਾ ਮਾਫ ਕਰੋ, ਸਹਿਣ ਕਰੋ। ਪ੍ਰਭੂ ਯੀਸ਼ੂ ਮਸੀਹ ਦੇ ਮੂੰਹ ਤੇ ਥੁੱਕਿਆ ਗਿਆ, ਸਹਿਣ ਕੀਤਾ ਭਾਈ ਸਾਹਿਬ, ਹੈਂ, ਮਾਰਿਆ ਗਿਆ, ਗਾੜਿਆ ਗਿਆ, ਸਹਿਣ ਕੀਤਾ। ਪਰ ਲੇਕਿਨ ਮੈਂ ਕਹਿ ਰਿਹਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਉਸ ਡਾਕੂ ਨੂੰ ਬਚਾ ਲਿਆ। ਤੁਸੀਂ ਤੇ ਸਾਰੀ ਆਤਮਾਵਾਂ ਖਰਾਬ ਕਰ ਰਹੇ ਹੋ। ਕੌਣ ਪਾਸਟਰ ਤੈਨੂੰ ਕਹੇਗਾ? ਕੌਣ ਕਹੇਗਾ? ਮੈਨੂੰ ਨਹੀਂ ਲੱਗਦਾ ਕਿ ਤੈਨੂੰ ਕੋਈ ਪਾਸਟਰ ਕਹੇਗਾ। ਤੂੰ ਪਹਿਲਾਂ ਆਹ ਬੋਲਦਾ ਸੀ, ਮੁੱਦਿਆਂ ਤੇ ਬੋਲਦਾ ਸੀ, ਬਹੁਤ ਬਘਿਆੜ ਆਣਗੇ। ਅਰੇ ਬਘਿਆੜ ਤਾਂ ਤੂੰ ਨਿਕਲਿਆ। ਥੋੜਾ ਮੂੰਹ ਆਪਣਾ ਬੰਦ ਕਰਕੇ ਨਾ ਫੇਰ ਗੱਲ ਕਰ ਕਿ ਤੂੰ ਕਿਹਨੂੰ ਬੋਲ ਰਿਹਾ। ਉਸ ਲੈਵਲ ਦਾ ਬੰਦਾ ਨਹੀਂ ਆ ਕਿ ਤੂੰ ਪ੍ਰੋਫਿਟ ਜੀ ਨੂੰ ਇਹ ਗੱਲ ਬੋਲੇ। ਔਰ ਆਪਣਾ ਮੂੰਹ ਬੰਦ ਕਰ ਔਰ ਪਰਮੇਸ਼ਰ ਦੇ ਕੋਲ ਜਾ ਕੇ ਮਾਫੀ ਮੰਗ। ਪਰਮੇਸ਼ਰ ਤੈਨੂੰ ਆਸ਼ੀਸ਼ ਦੇਗਾ, ਬਲੈਸਿੰਗ ਦੇਗਾ। ਠੀਕ ਹੈ, ਸਾਰਿਆਂ ਨੂੰ ਜੈ ਮਸੀਹ ਕੀ।